ਵੀਰ ਬਜਰੰਗੇ, ਹਰ ਹਰ ਮਹਾਦੇਵ।
ਜੈਕਾਰਾ ਏ।
ਵੀਰ ਬਜਰੰਗੇ,
ਹਰ ਹਰ ਮਹਾਦੇਵ।
बोलिए बाबा भोलेनाथ की जय। बोलिए बाबा मोनी महाराज की जय। बोले शिव शंकर भगवान की जय। बोलिए ਬਾਬਾ ਮੋਨੀ ਜੀ ਮਹਾਰਾਜ ਕੀ ਜੈ। ਬੜੇ ਹੀ ਹਰਸ਼ੋਉੱਲਾਸ ਦੇ ਨਾਲ ਸਾਰਿਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਮੋਨੀ ਮੰਦਰ ਦੇ ਵਿੱਚ ਅੱਜ ਤਿੰਨ ਤਰੀਕ ਤੋਂ ਹੀ ਪ੍ਰੋਗਰਾਮ ਸ਼ੁਰੂ ਹੈ ਸ਼ਿਵਰਾਤਰੀ ਦੇ ਉਪਲਕਸ਼ ਵਿੱਚ। ਅੱਜ ਤਿੰਨ ਤਰੀਕ ਨੂੰ ਸ਼ਾਮੀ ਸੱਤ ਵਜੇ ਤੇਲ ਦੀ ਰਸਮ ਅਦਾ ਕੀਤੀ ਗਈ ਔਰ ਕੱਲ ਚਾਰ ਤਰੀਕ ਨੂੰ ਫੱਜੂਪੁਰ ਦੇਵਾ ਜੀ ਵੱਲੋਂ ਸਗਨ ਦੀ ਰਸਮ ਕੀਤੀ ਜਾਏਗੀ। ਪਰਸੋਂ ਸ਼ਾਮ ਫੇਰੀ ਦਾ ਜਿਹੜਾ ਆ ਉਹ ਪ੍ਰੋਗਰਾਮ ਕੀਤਾ ਜਾਏਗਾ ਔਰ ਛੇ ਤਰੀਕ ਨੂੰ ਸ਼ਿਵ ਵਿਵਾਹ ਦਾ ਪ੍ਰੋਗਰਾਮ ਜਿਹੜੇ ਜੰਗਮ ਆਣਗੇ ਉਹਨਾਂ ਦੁਆਰਾ ਕੀਤਾ ਜਾਏਗਾ। ਸੱਤ ਤਰੀਕ ਨੂੰ ਗਿਆਰਾਂ ਵਜੇ ਮੋਨੀ ਮੰਦਰ ਵੱਲੋਂ ਸ਼ੋਭਾ ਯਾਤਰਾ ਨਿਕਾਲੀ ਜਾਏਗੀ ਔਰ ਸੱਤ ਅੱਠ ਤਰੀਕ ਨੂੰ ਮਹਾਸ਼ਿਵਰਾਤਰੀ ਉਤਸਵ ਮਨਾਇਆ ਜਾਏਗਾ ਔਰ ਇਹਨਾਂ ਦਿਨਾਂ ਦੇ ਵਿੱਚ ਹਰ ਰੋਜ਼ ਅਟੁੱਟ ਲੰਗਰ ਵੀ ਚੱਲੇਗਾ। ਔਰ ਸਾਰੀ ਸੰਗਤ ਅੱਗੇ ਬੇਨਤੀ ਹੈ ਕਿ ਸ਼ਿਵਰਾਤਰੀ ਦੇ ਇਸ ਪਾਵਨ ਸ਼ੁਭ ਅਵਸਰ ਤੇ ਮੋਨੀ ਮੰਦਰ ਪਹੁੰਚਣ ਦੀ ਕਿਰਪਾਲਤਾ ਕਰਨੀ, ਜੋ ਕਿ ਸ਼ਿਵ ਦਾ ਵਿਵਾਹ ਬੜੇ ਧੂਮ-ਧਾਮ ਦੇ ਨਾਲ ਕਰਵਾਇਆ ਜਾ ਰਿਹਾ ਹੈ ਔਰ ਸ਼ਿਵਰਾਤਰੀ ਵੀ ਬੜੇ ਧੂਮ-ਧਾਮ ਦੇ ਨਾਲ ਮਨਾਈ ਜਾ ਰਹੀ ਹੈ। ਬੋਲੇ ਬਾਬਾ ਭੋਲੇਨਾਥ ਕੀ ਜੈ।
ਜੈ। ਮੈਂ ਕਹਿ ਦੱਸਣਾ ਚਾਹਾਂਗਾ ਪਹਿਲਾਂ ਤਾਂ ਸਾਰਿਆਂ ਨੂੰ, ਧਾਰੀਵਾਲ ਨਿਵਾਸੀਆਂ ਨੂੰ ਸ਼ਿਵਰਾਤਰੀ ਦੀਆਂ ਤੇ ਸ਼ਿਵਰਾਤਰੀ ਦੇ ਜਿਹੜੇ ਮੋਨੀ ਮੰਦਰ 'ਚ ਕਰਵਾਏ ਜਾ ਰਹੇ ਪ੍ਰੋਗਰਾਮ ਦੀਆਂ ਲੱਖ ਲੱਖ ਵਧਾਈ ਦੇਣਾ। ਮੇਰੀ ਸਮੂਹ ਸ਼ਹਿਰ ਨਿਵਾਸੀਆਂ ਅੱਗੇ ਬੇਨਤੀ ਹੈ ਕਿ ਮੋਨੀ ਮੰਦਰ 'ਚ ਰੋਜ਼ ਹੀ ਕਾਰਜ ਚੱਲ ਰਹੇ ਨੇ, ਜਿਹਦੀ ਕਿ ਅੱਜ ਤੇਲ ਰਸਮ ਦੀ ਅਦਾ ਕੀਤਾ ਗਿਆ। ਕੱਲ ਚਾਰ ਮਾਰਚ ਨੂੰ ਸਗਨ ਦਾ ਪ੍ਰੋਗਰਾਮ ਫੱਜੂਪੁਰ ਤੋਂ ਕੀਤਾ ਜਾਏਗਾ। ਉਸ ਤੋਂ ਬਾਅਦ ਸ਼ਾਮ ਫੇਰੀ ਹੋਏਗੀ, ਫਿਰ ਇੱਕ ਦਿਨ ਸ਼ਿਵ ਵਿਵਾਹ ਕੀਤਾ ਜਾਏਗਾ। ਇੱਕ ਮੇਰੀ ਪੂਰੇ ਧਾਰੀਵਾਲ ਨਿਵਾਸੀਆਂ ਅੱਗੇ ਬੇਨਤੀ ਹੈ ਕਿ ਸੱਤ ਮਾਰਚ ਨੂੰ ਸ਼ੋਭਾ ਯਾਤਰਾ ਇੱਕ ਵਿਸ਼ਾਲ ਮੋਨੀ ਮੰਦਰ ਤੋਂ ਕੱਢੀ ਜਾ ਰਹੀ ਆ। ਮੇਰੇ ਸਾਰੇ ਸ਼ਹਿਰ ਨਿਵਾਸੀਆਂ ਅੱਗੇ ਬੇਨਤੀ ਹੈ ਕਿ ਹਰ ਘਰ ਚੋਂ ਇੱਕ ਇੱਕ ਮੈਂਬਰ ਨਿਕਲੇ ਤੇ ਆ ਕੇ ਮੋਨੀ ਮੰਦਰ ਵਿੱਚ ਗਿਆਰਾਂ ਵਜੇ ਜਿਹੜੀ ਕਿ ਸ਼ੋਭਾ ਯਾਤਰਾ ਚੱਲਣੀ ਆ, ਉਹਦਾ ਸਹਿਯੋਗ ਕਰੇ। ਤੇ ਅੱਠ ਮਾਰਚ ਨੂੰ ਬਹੁਤ ਵੱਡੀ ਸ਼ਿਵਰਾਤਰੀ ਦਾ ਤਿਉਹਾਰ, ਸਵੇਰ ਤੋਂ ਲੈ ਕੇ ਰਾਤ ਤੱਕ ਇੱਥੇ ਲੰਗਰ ਚੱਲੇਗਾ। ਸਾਰੇ ਅੱਗੇ ਬੇਨਤੀ ਹੈ ਕਿ ਆਪਣਾ ਕੀਮਤੀ ਟਾਈਮ ਕੱਢ ਕੇ ਪ੍ਰਭੂ ਜੀ ਦੇ ਚਰਨਾਂ 'ਚ ਹਾਜ਼ਰ ਹੋ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।
ਬੋਲ ਸ਼ੰਕਰ ਭਗਵਾਨ ਕੀ ਜੈ। ਸ਼ਿਵਰਾਤਰੀ ਦੇ ਮਹਾ ਉਤਸਵ ਤੇ ਸਾਰੇ ਸ਼ਹਿਰ ਨੂੰ ਲੱਖ ਲੱਖ ਵਧਾਈ। ਇਸ ਸ਼ੋਭਾ ਯਾਤਰਾ ਦੇ ਵਿੱਚ ਬਹੁਤ ਦੂਰੋਂ ਦੂਰੋਂ ਸੰਗਤ ਪਹੁੰਚ ਰਹੀ ਹੈ, ਜਾਣੀ ਕਿ ਸੋਲਾਂ ਤੋਂ, ਸੋਹਲ ਪਿੰਡ ਤੋਂ, ਕੰਗ ਪਿੰਡ ਤੋਂ, ਡਡਵਾਂ ਪਿੰਡ ਤੋਂ ਅਤੇ ਕਲਾਸਪੁਰ ਤੋਂ ਵੀ ਸੰਗਤ ਆ ਰਹੀ ਹੈ ਔਰ ਪੂਰੋਵਾਲ ਜੱਟਾਂ ਤੋਂ ਵੀ ਸੰਗਤ ਆ ਰਹੀ ਹੈ ਅਤੇ ਬਿੜੀ ਤੋਂ ਵੀ ਸੰਗਤ ਆ ਰਹੀ ਹੈ ਔਰ ਡੇਲਾਂ ਤੋਂ, ਕੰਗਾਂ ਤੋਂ, ਡਡਵਾਂ ਤੋਂ, ਸਾਰੀ ਜਗ੍ਹਾ ਤੋਂ ਸੰਗਤ ਆ ਰਹੀ ਹੈ। ਸ਼ਹਿਰ ਅੱਗੇ, ਸਾਰੇ ਸ਼ਹਿਰ ਅੱਗੇ ਇਹ ਬੇਨਤੀ ਆ ਕਿ ਹਰ ਇੱਕ ਘਰ ਦਾ ਮੈਂਬਰ ਇਸ ਸ਼ੋਭਾ ਯਾਤਰਾ 'ਚ ਸ਼ਾਮਲ ਹੋ ਕੇ ਪੁੰਨੇ ਦੇ ਭਾਗੀ ਬਣੋ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।